ਨਮਸਕਾਰ ਜੀ।
ਨਮਸਤੇ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਅੱਛਾ, ਦੱਸੋ ਤੁਹਾਡਾ ਨਾਂ ਕੀ ਹੈ ਜੀ?
ਦਵਾਰਕਾ ਦਾਸ ਮਹਾਜਨ।
ਦਵਾਰਕਾ ਦਾਸ ਮਹਾਜਨ। ਤੇ ਤੁਹਾਡਾ ਜਨਮ ਕਿੱਥੇ ਹੋਇਆ?
ਮੇਰਾ ਝਾਟੋਕੀ।
ਝਾਟੋਕੀ ਪਿੰਡ।
ਪਿੰਡ 'ਚ।
ਇਹ ਕਿੱਥੇ ਪੈਂਦਾ ਝਾਟੋਕੀ?
ਇਹ ਕਹਿੰਦੇ ਜੀ, ਇਹ ਪਾਸ ਜਾਓ ਤੇ ਨਾਰੋਵਾਲ ਨੂੰ ਜਾਓ।
ਹਾਂਜੀ।
ਅੱਜ ਕੱਲ੍ਹ ਡਿਸਟ੍ਰਿਕਟ ਬਣ ਗਈ ਦੀ ਹੈ।
ਅੱਛਾ ਜੀ।
ਤੇ ਅਲਰ, ਗੁੰਡਾ, ਫੇਰ ਚਵਿੰਡਾ, ਚਵਿੰਡੇ ਤੋਂ ਅੱਗੇ ਟਾਂਡੇ ਜਾਂਦੇ ਸੀ। ਮੇਨ ਸੜਕ ਤੇ ਸਾਡਾ ਪਿੰਡ ਸੀ, ਕੋਈ 4 ਕਿਲੋਮੀਟਰ ਦੇ।
ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਵਿੱਚ।
ਹਾਂ।
ਠੀਕ ਹੈ।
ਠਰੋਹ ਦੀ ਮੰਡੀ ਲੱਗਦੀ ਸੀ ਪਹਿਲਾਂ। ਨਾਲਾ ਡੇਕ ਦਾ ਇੱਕ ਪਾਸਾ ਲੰਘ ਜਾਓ ਤੇ ਫੇਰ ਨਾਲਾ ਡੇਕ ਅਗਲੇ ਪਿੰਡੋਂ ਸਾਡੇ ਅਗਲੇ ਪਾਸੇ ਚਲਾ ਚੱਲਦਾ ਸੀ। ਅੱਛਾ। ਉਹਦੇ ਨਾਲ ਹੰਜਲੀ ਸੀ।
ਹਾਂਜੀ।
ਹੰਜਲੀ ਸੀ ਉਹਦੇ ਬਾਹਰ, ਨਾਲੇ ਦੇ ਬਾਹਰ।
ਅੱਛਾ ਜੀ, ਨਾਲੇ ਦਾ ਨਾਂ ਹੰਜਲੀ ਸੀ।
ਹਾਂ, ਉਹ ਨਾਲੇ ਤੇ ਸੀ। ਸਾਡਾ ਵੀ ਪਿੰਡ ਉਹਦੇ ਤੇ ਸੀ।
ਠੀਕ ਹੈ। ਤੇ ਤੁਹਾਡੀ ਉਮਰ ਕਿੰਨੀ ਜਦੋਂ ਪਾਕਿਸਤਾਨ ਬਣਿਆ?
ਉਹ 12 ਸਾਲ ਦੀ।
ਪੂਰੀ ਸੰਭਾਲ ਹੈ?
ਪੂਰੀ ਸੰਭਾਲ ਹੈ।
ਤੇ ਤੁਹਾਡੇ ਪਿਤਾ ਜੀ ਦਾ ਨਾਂ?
ਲਾਲਾ ਅਮੀ ਚੰਦ ਮਹਾਜਨ।
ਦਾਦਾ ਜੀ ਦਾ?
ਲਾਲਾ ਸਾਧੂ ਰਾਮ।
ਠੀਕ ਹੈ। ਸਕੂਲ ਗਏ ਸੀ?
ਮੈਂ ਸਕੂਲ ਜਾਂਦਾ ਸੀ ਜੀ।
ਕਿਹੜੇ ਸਕੂਲ ਪੜ੍ਹੇ ਹੋ?
ਗੰਡਾ ਸਿੰਘ ਹਾਈ ਸਕੂਲ।
ਠੀਕ ਹੈ, ਗੰਡਾ ਸਿੰਘ ਹਾਈ ਸਕੂਲ।
ਹਾਂ।
ਸਿਆਲਕੋਟ।
ਸਿਆਲਕੋਟ।
ਅੱਛਾ, ਤੁਸੀਂ ਜੀ ਜਦੋਂ ਵੰਡ 47 ਹੋਈ ਹੈ, ਪਾਕਿਸਤਾਨ ਬਣਿਆ, ਤੁਸੀਂ ਸਿਆਲਕੋਟ ਰਹਿੰਦੇ ਸੀ?
ਹਾਂਜੀ। ਹਾਂਜੀ, ਅਸੀਂ 37 ਚ ਆ ਗਏ ਸੀ।
1937 ਵਿੱਚ ਸਿਆਲਕੋਟ ਆ ਗਏ ਹੋਏ ਸੀ।
ਆ ਗਏ।
ਯਾਨੀ ਕਿ ਤੁਸੀਂ ਛੋਟੇ ਸੀ ਜਦੋਂ ਆ ਗਏ ਸੀ?
ਆ ਜੋ ਆ ਗਏ।
ਪਿੰਡ ਤੁਹਾਡਾ ਝਾਟੇ
ਝਾਟੋਕੀ ਹੈ, ਠਰੋਹ ਦੇ ਕੋਲ, ਠਰੋਹ ਦੀ ਮੰਡੀ ਲੱਗਦੀ ਹੁੰਦੀ ਸੀ।
ਠਰੋਹ ਬੜਾ ਮਸ਼ਹੂਰ ਆ।
ਹਾਂ।
ਠੀਕ।
ਉਹ ਪੁਲਿਸ ਸਟੇਸ਼ਨ ਸੀ ਨਾ।
ਹਾਂਜੀ। ਤੇ ਸਿਆਲਕੋਟ ਕੀ ਕਾਰੋਬਾਰ ਸੀ ਤੁਹਾਡੇ ਪਿਤਾ ਜੀ ਦਾ?
ਸਪੋਰਟਸ ਦਾ ਹੀ, ਰਾਅ ਮਟੀਰੀਅਲ ਵੇਚਦੇ ਸੀ।
ਰਾਅ ਮਟੀਰੀਅਲ, ਖੇਡਾਂ ਸਮਾਨ ਦਾ?
ਹਾਂ, ਖੇਡਾਂ ਦੇ ਸਮਾਨ ਦਾ।
ਖੇਡਾਂ ਸਮਾਨ, ਠੀਕ ਹੈ। ਕਿਉਂ ਖੇਡਾਂ ਦਾ ਵੱਡੀ ਮਾਰਕੀਟ ਸੀ ਸਿਆਲਕੋਟ।
ਮਾਰਕੀਟ ਸਿਆਲਕੋਟ ਹੀ।
ਤੇ ਤੁਹਾਡਾ ਕਿਹੜੇ ਮੁਹੱਲੇ 'ਚ ਘਰ ਸੀ?
ਸਾਡਾ ਸੀ ਗ੍ਰੀਨਵੁੱਡ ਸਟਰੀਟ ਦੇ ਵਿੱਚ ਤੇ ਤੀਜੀ ਗਲੀ ਦੇ ਵਿੱਚ।
Green street?
Green street.
Green street.
Greenway street.
ਅੱਛਾ ਜੀ, ਤੀਸਰੀ ਗਲੀ।
ਹਾਂ, ਤੀਸਰੀ ਗਲੀ ਸੱਜੇ ਹੱਥ ਦੀ।
ਠੀਕ ਹੈ। ਜੇ ਬੱਸ ਸਟੈਂਡ ਵਾਲੇ ਪਾਸੇ ਆਉਣਾ ਹੋਏ ਤੇ ਇਹ ਕਿਸ ਤਰ੍ਹਾਂ ਪਹੁੰਚਣਾ ਘਰ?
ਨਹੀਂ, ਸਟੇਸ਼ਨ ਦੇ ਸਾਹਮਣੇ ਸੀ ਬੱਸ ਸਟੈਂਡ।
ਰੇਲਵੇ ਸਟੇਸ਼ਨ ਦੇ ਸਾਹਮਣੇ ਬੱਸ ਸਟੈਂਡ ਸੀ।
ਹਾਂ, ਤੇ ਲਾਹੌਰ ਨੂੰ ਜਾਂਦੀਆਂ ਹੁੰਦੀਆਂ ਸੀ ਬੱਸਾਂ।
ਅੱਛਾ ਜੀ, ਵੇਖਦੇ ਰਹੇ ਹੋ?
ਹਾਂ।
ਵਾਹ ਜੀ ਵਾਹ।
ਉਹ ਹਾਲੀ ਵੀ ਕਹਿੰਦਾ ਸੀ ਹੈ ਵਾ, ਉਹ ਉੱਥੇ ਹੀ ਹੈ ਬੱਸ ਸਟੈਂਡ। ਉਹ ਸੱਜੇ ਹੱਥ ਹੋ ਜਾਣਾ, ਸਟੇਸ਼ਨੋਂ ਨਿਕਲੋ ਤੇ ਸੱਜੇ ਹੱਥ ਹੋ ਜਾਓ।
ਅੱਛਾ, ਫਿਰ?
ਤੇ ਤਕਰੀਬਨ 500 ਗਜ਼ ਜਾ ਕੇ ਤੇ ਖੱਬੇ ਹੱਥ ਟਰਨ ਕਰ ਦਿਓ।
ਅੱਛਾ ਜੀ।
ਢੋਲਾਂ ਦਾ ਚੌਂਕ ਆ ਜਾਏਗਾ, ਬੜਾ ਵੱਡਾ ਚੌਂਕ ਸੀ, ਉਹਦੇ ਢੋਲ ਲੱਗੇ ਹੋਏ ਸੀ, ਲੋਕੋ ਵਾਲੇ, ਉਹਦੇ ਸ਼ਿਕਾਰ ਸਿਪਾਹੀ ਹੁੰਦਾ ਸੀ, ਖਲੋਂਦਾ ਹੁੰਦਾ ਸੀ।
ਖਲੋਤਾ ਹੁੰਦਾ ਸੀ ਸਿਪਾਹੀ, ਵੇਖਿਆ ਤੁਸੀਂ?
ਹਾਂ ਹਾਂ।
ਠੀਕ ਹੈ, ਉੱਥੋਂ ਫਿਰ?
ਖੱਬੇ ਹੱਥ ਹੋ ਜਾਓ, ਫਿਰ ਇੱਕ ਗਲੀ 'ਚ ਇੱਕ ਬਾਜ਼ਾਰ ਛੱਡ ਦਿਓ, ਫਿਰ ਅੱਗੋਂ ਚੱਲਦੇ ਜਾਓ, ਫਿਰ ਅੱਗੇ ਲਾਲਾ ਜਮੀਤ ਰਾਏ ਬੈਂਕ ਆਉਂਦਾ ਹੁੰਦਾ ਸੀ, ਬੜਾ ਵੱਡਾ ਉਹਦਾ ਥੜਾ ਸੀ, ਬਹੁਤ ਵੱਡਾ ਸੀ, ਘੱਟ ਤੋਂ ਘੱਟ 100 ਫੁੱਟ ਹੋਣਾ ਉਹ।
ਹੂੰ ਹੂੰ ਅੱਛਾ ਜੀ।
ਉਹਦੇ ਨਾਲ ਅੱਗੇ ਇੱਕ ਸਬਜ਼ੀ ਦੀ ਦੁਕਾਨ ਹੁੰਦੀ ਹੁੰਦੀ ਸੀ, ਉਹਦੇ ਨਾਲ ਖੱਬੇ ਹੱਥ ਸੱਜੇ ਹੱਥ ਪਹੁੰਚ ਜਾਓ, ਉਹ ਗ੍ਰੀਨਵੁੱਡ ਸਟਰੀਟ ਨੂੰ ਜਾਂਦਾ ਸੀ।
ਹੂੰ Green street, Greenwood street, ਠੀਕ ਹੈ।
Greenwood street. street. ਇਹ ਫਿਰ ਜੇ ਪਹਿਲੀ ਗਲੀ ਜਿਹੜੀ ਹੈ ਉਹ ਚ ਪੰਜ ਛੇ ਦੁਕਾਨਾਂ ਚ ਉਹਦੇ ਵਿੱਚ ਸੀ, ਜਿਹਦੇ ਚ ਸਾਡੀ ਦੁਕਾਨ ਸੀ।
ਹੂੰ
ਉਹਦੇ ਬਾਅਦ ਸਰਦਾਰ ਉੱਤਮ ਸਿੰਘ ਐਂਡ ਸੰਸ ਦੀ ਦੁਕਾਨ ਸੀ ਹਾਕੀਆਂ ਦੀ। ਫਿਰ ਸ਼ੇਖ ਫਜ਼ਲ ਲਾਈ ਦੇ ਕਾਰਖਾਨਾ ਸੀ, ਸ਼ੇਖ ਫਜ਼ਲ ਲਾਈ ਬੈਟਾਂ ਵਾਲਾ।
ਸ਼ੇਖ ਫਜ਼ਲ ਰਾਏ। ਅੱਛਾ ਜੀ।
ਉਹਦੇ ਨਾਲ ਸਰਬ ਪ੍ਰਕਾਸ਼ ਐਂਡ ਕੰਪਨੀ ਇੱਥੋਂ ਦੀ ਫਰਮ ਹੈ, ਉਹ ਸੀ। ਉਹ ਉਸ ਗਲੀ ਦੇ ਨਾਲ ਉਹਨੂੰ ਛੱਡ ਕੇ ਉਹਦੇ ਬਾਅਦ ਦੂਜੀ ਗਲੀ ਆ ਜਾਂਦੀ ਸੀ। ਦੂਜੀ ਗਲੀ ਦੇ ਵਿੱਚ ਮੰਦਰ ਹੁੰਦਾ ਹੁੰਦਾ ਸੀ, ਬਾਹਰ ਜੱਜ ਘਾਟ ਸੀ, ਅੰਦਰ ਮੰਦਰ ਸੀ।
ਹੂੰ
ਉਹ ਬਾਹਰ ਮੁਸਲਮਾਨਾਂ ਦੇ ਮਹੱਲੇ ਨੂੰ ਚੱਲ ਜਾਂਦੀ ਸੀ।
ਅੱਛਾ ਜੀ।
ਉਹ ਗਲੀ ਛੱਡ ਕੇ ਤੇ ਤੀਸਰੀ ਗਲੀ ਦੇ ਵਿੱਚ ਖਲੋਦੇ ਦੇ ਟੱਕਰ ਤੇ ਸਾਡਾ ਮਕਾਨ ਸੀ, ਦੋ ਦਰਵਾਜ਼ੇ ਲੱਗੇ ਸੀ, ਦੋ ਮਕਾਨ ਸੀ ਛੋਟੇ ਛੋਟੇ।
ਹੂੰ ਪੱਕਾ ਮਕਾਨ ਸੀ ਪੂਰਾ?
ਆ ਪੱਕਾ, ਤਿੰਨ ਮੰਜ਼ਿਲਾਂ ਸੀ।
ਤਿੰਨ ਮੰਜ਼ਿਲਾ ਮਕਾਨ ਸੀ।
ਹਾਂ, ਦੋ ਮੰਜ਼ਿਲਾਂ ਸੀ, ਉੱਤੇ ਦੂਸਰੇ ਦੇ ਮਿਆਨ ਪਾਈ ਦੀ ਸੀ।
ਛੋਟੀਆਂ ਇੱਟਾਂ ਦਾ ਮਕਾਨ ਸੀ?
ਨਾ, ਵੱਡੀਆਂ ਇੱਟਾਂ ਪਲਸਤਰ ਹੋਇਆ ਹੋਇਆ ਸੀ, ਥੱਲੇ ਲਾਲ ਤੇ ਉੱਤੇ ਸਾਰਾ ਪਲਸਤਰ ਹੋਇਆ ਹੋਇਆ, ਬਾਰੀਆਂ ਲੱਗੀਆਂ।
ਵੱਡੀਆਂ ਇੱਟਾਂ ਦਾ। ਹੂੰ ਨਾਂ ਵੀ ਲਿਖਿਆ ਸੀ ਕੁਛ?
ਹਾਂ, ਲਾਲਾ ਅਮੀ ਚੰਦ ਮਹਾਜਨ। ਉਹ ਹਾਂ ਹਾਂ, 1937।
ਲਾਲਾ ਅਮੀ ਚੰਦ ਮਹਾਜਨ ਨਾਂ ਲਿਖਿਆ ਹੋਇਆ ਸੀ। ਵਾਹ ਜੀ ਵਾਹ। ਉਹਦੇ ਗੇਟ ਤੇ, ਉਹਦੇ ਦਰਵਾਜ਼ੇ ਤੇ, ਮੇਨ ਦਰਵਾਜ਼ੇ ਤੇ।
ਹਾਂ, ਦਰਵਾਜ਼ੇ ਦੇ ਉੱਤੇ।
ਤੇ ਲਾਗੇ ਲਾਗੇ ਕਿੰਨੇ ਦੇ ਘਰ ਸਨ?
ਉਹ ਲਾਲਾ ਦੁਰਗਾ ਦਾਸ ਹੰਸਰਾਜ ਚਿੜੀਆਂ ਵਾਲਾ ਸੀ, ਉਹ ਸਿਕੰਦਰ ਲਾਲ ਸੀ, ਕ੍ਰਿਸ਼ਨ ਲਾਲ ਸੀ, ਦੁੱਲਾ ਬਾਲਾ ਐਂਡ ਸੰਸ ਸੀ, ਡਾਕਟਰ ਹਰੀਚੰਦ ਦਾ ਮਕਾਨ ਸੀ ਉਸੇ ਗਲੀ 'ਚ ਸਿੱਧੀ 'ਚ ਹੀ।
ਹੂੰ
ਸਾਡੇ ਨਾਲ ਨਾਲ ਮਤਲਬ ਕਿ ਸਾਰੇ।
ਸਾਰਿਆਂ ਦੇ ਕਾਰੋਬਾਰ ਖੇਡਾਂ ਦਾ ਸਮਾਨ ਸੀ ਸਭ ਦਾ ਹੀ?
ਨਹੀਂ ਨਹੀਂ, ਆਪਣੇ ਆਪਣੇ ਨਹੀਂ, ਇਹਦਾ ਦੁੱਲਾ ਬਾਲਾ ਐਂਡ ਸੰਸ ਵੀ ਉਹ ਕਰਦਾ ਸੀ, ਸਪੋਰਟਸ ਦਾ ਹੀ ਕੰਮ ਕਰਦਾ ਸੀ। ਹੰਸਰਾਜ ਚਿੜੀਆਂ ਦਾ ਵੀ ਇਹੋ ਹੀ ਕਰਦਾ ਸੀ।
ਠੀਕ ਹੈ। ਅੱਛਾ, ਤੁਸੀਂ ਦੱਸਿਆ ਵੀ ਅਸੀਂ ਜਿਹੜੇ ਜਿਹੜੇ ਬਾਜ਼ਾਰ ਨੇ ਸਿਆਲਕੋਟ ਸ਼ਹਿਰ ਦੇ, ਉਹ ਸਾਰਿਆਂ ਜਾਣਦੇ ਆ।
ਹਾਂ, ਉਹ ਫਿਰ ਉਸ ਅਗਰ ਉਹਨੂੰ ਸਾਡੀ ਸੜਕ ਤੇ ਨਾ ਜਾਓ ਗ੍ਰੀਨਵੁੱਡ ਸਟਰੀਟ ਨੂੰ, ਤੇ ਸਿੱਧੇ ਹੀ ਚੱਲ ਜਾਓ ਤੇ ਉਸ ਬਾਜ਼ਾਰ 'ਚ ਸਾਡੇ ਜਿਹੜਾ ਬਾਜ਼ਾਰ ਮੁੜਦਾ ਸੀ ਉਸ ਤੋਂ ਕੋਈ 50 100 ਗਜ਼ ਜਾਓ ਤੇ ਇਹ ਬਾਦਸ਼ਾਹ
ਹੂੰ ਮਸਾਲੇ ਵਾਲੇ?
ਹੈਂ?
ਮਸਾਲਿਆਂ ਵਾਲੇ?
ਮਸਾਲਿਆਂ ਵਾਲੇ।
MDH।
MDH ਮਸਾਲਿਆਂ ਵਾਲੇ ਦੀ ਦੁਕਾਨ ਸੀ। ਮੈਂ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪ ਚੱਕੀ ਚਲਾਉਂਦਿਆਂ ਦੇਖਿਆ, ਇਹ ਹਲਦੀ ਪੀਂਹਦੇ ਹੁੰਦੇ। ਉਹਦੇ ਬਾਅਦ ਇਹਨਾਂ ਦੁਕਾਨ ਬਣਾਈ ਅੱਗੇ। ਅੱਛਾ। ਉੱਥੇ ਸਟੋਰ ਬਣਿਆ। ਵਾਹ। ਉਹ ਫਿਰ ਸਿੱਧੀ ਦੁਕਾਨ ਜਿਹੜੀ ਸੀ, ਇੱਕ ਅੱਗੇ ਜਾ ਕੇ ਕੋਈ ਅੱਧਾ ਕਿਲੋਮੀਟਰ ਚੱਲ ਜਾਓ ਤੇ ਸੱਜੇ ਹੱਥ ਇੱਕ ਗੁਰਦੁਆਰਾ ਹੁੰਦਾ ਸੀ, ਖੁੱਲ੍ਹੀ ਜਿਹੀ ਜਗ੍ਹਾ।
ਅੱਛਾ ਜੀ।
ਉਹਨੂੰ ਜਰਾ ਕੁ ਲੰਘ ਜਾਓ ਤੇ ਖੱਬੇ ਹੱਥ ਦਾਣਾ ਮੰਡੀ ਸ਼ੁਰੂ ਹੋ ਜਾਂਦੀ।
ਕਿਹੜੀ ਮੰਡੀ?
ਦਾਣਾ ਮੰਡੀ।
ਦਾਣਾ ਮੰਡੀ।
ਹਾਂ।
ਠੀਕ ਹੈ।
ਉਹਦੇ ਜਰਾ ਅੱਗੇ ਚੱਲ ਜਾਓ ਤੇ ਖੱਬੇ ਹੱਥ ਦਰਵਾਜ਼ਾ ਬਾਜ਼ਾਰ ਜਾਂਦਾ ਸੀ ਇੱਕ, ਸੜਕ ਜਾਂਦੀ ਸੀ। ਉਹ ਬਾਬੇ ਦੀ ਬੇਰੀ ਤੇ ਜਾ ਕੇ ਤੇ ਬਾਬੇ ਦੀ ਬੇਰੀ ਤੇ ਅਸੀਂ ਮੇਲੇ ਦੇਖਣ ਲੱਗੇ, ਸਾਰੇ ਮੇਲੇ ਉੱਥੇ ਲੱਗਦੇ ਹੁੰਦੇ ਸੀ।
ਉਹ ਸੜਕ ਬਾਬੇ ਦੀ ਬੇਰੀ ਨਿਕਲਦੀ ਸੀ। ਅੱਛਾ, ਮੇਲਾ ਵੇਖਿਆ ਤੁਸੀਂ?
ਹਾਂ, ਵਿਸਾਖੀ ਦਾ ਮੇਲਾ ਵੀ ਉੱਥੇ ਲੱਗਦਾ ਹੁੰਦਾ।
ਕਿੱਡਾ ਕੁ ਮੇਲਾ ਲੱਗਦਾ ਸੀ?
ਬੜਾ ਮੇਲਾ ਸੀ, ਮੇਰੀਆਂ ਬੇਰੀਆਂ ਹੀ ਬੇਰੀਆਂ। ਔਰ ਉਹ ਬੇਰੀ ਸਰਦਾਰ ਜੀ ਘੱਟ ਤੋਂ ਘੱਟ ਮੇਰੇ ਖਿਆਲ 15 ਕੁ ਫੁੱਟ, 12-13 ਫੁੱਟ ਉਹਦਾ ਪੇੜ ਹੋਣਾ, ਕਾਲੀ ਸਿਆਹ ਥੜਾ ਬਣਿਆ ਹੋਇਆ ਸੀ ਬੜਾ।
ਅੱਛਾ, ਵੱਡੇ ਪੇੜ ਵਾਲੀ ਬੇਰੀ ਸੀ। ਪੁਰਾਣੀ ਬੇਰੀ ਸੀ।
ਹਾਂ, ਪੁਰਾਣੀ ਬੇਰੀ। ਕਹਿੰਦੇ ਨੇ ਕਿ ਉੱਥੇ ਗੁਰੂ ਨਾਨਕ ਦੇਵ ਹੋਰਾਂ ਤਪੱਸਿਆ ਕੀਤੀ।
ਅੱਛਾ।
ਉਹਦੇ ਬਾਅਦ ਨਾਲਾ ਇੱਕ ਆ ਜਾਂਦਾ।
ਅੱਛਾ, ਫਿਰ?
ਬਾਅਦ ਉਹਦੇ ਅੱਗੋਂ ਪਿੰਡ ਸ਼ੁਰੂ ਹੋਏ।
ਪਿੰਡ ਸ਼ੁਰੂ ਹੋਏ। ਅੱਛਾ, ਹੋਰ ਕਿਹੜੇ ਕਿਹੜੇ ਬਾਜ਼ਾਰ ਸਨ ਉੱਥੇ? ਮੇਨ ਵੱਡੇ ਬਾਜ਼ਾਰ ਕਿਹੜੇ ਸਨ?
ਉਹ ਸਾਡੇ ਬਾਜ਼ਾਰ ਦੇ ਸਾਹਮਣੇ ਗਲੀ ਤੋਂ ਪਹਿਲਾਂ ਇੱਕ ਖੱਬੇ ਹੱਥ ਗਲੀ ਜਾਂਦੀ ਸੀ। ਉਹ ਕਿਲ੍ਹੇ ਤੇ ਜਾਂਦੀ ਸੀ।
ਕਿਲ੍ਹਾ ਵੀ ਸੀ ਉੱਥੇ?
ਉੱਥੇ ਕਿਲ੍ਹਾ ਸੀ।
ਕਿਹਦਾ ਕਿਲ੍ਹਾ ਸੀ?
ਉਹ ਵੈਸੇ ਹੀ ਸੀ, ਸਿਆਲਕੋਟ ਦਾ ਇੱਕ ਕਿਲ੍ਹਾ ਸੀ, ਉੱਥੇ ਪੁਲਿਸ ਸਟੇਸ਼ਨ ਹੈੱਡਕੁਆਰਟਰ ਸੀ।
ਕਿਲ੍ਹੇ ਵਿੱਚ?
ਖੱਬੇ ਹੱਥ ਸਕੂਲ ਸੀ ਇਹਨਾਂ ਦਾ ਆਰੀਆ ਹਾਈ ਸਕੂਲ, ਤੇ ਉਹਦੇ ਨਾਲ ਸੜਕ ਪੈਂਦੀ ਗੋਲ ਚੱਕਰ ਦੇ ਵਿੱਚ ਤੇ ਚਲੇ ਜਾਂਦੀ ਸੀ ਕਿਲ੍ਹੇ ਦੇ। ਕਿਲ੍ਹੇ ਦੇ ਸੱਜੇ ਹੱਥ ਜਿੱਥੇ ਪਹੁੰਚਦੀ ਸੀ ਤੇ ਸੱਜੇ ਹੱਥ ਪੌੜੀਆਂ ਉਤਰਦੀਆਂ ਸੀ।
ਵਾਹ ਜੀ ਵਾਹ, ਪੂਰਾ ਯਾਦ ਹੈ ਜੀ ਨਕਸ਼ਾ ਪੂਰਾ।
ਪੌੜੀਆਂ ਤੋਂ ਉਤਰ ਕੇ ਤੇ ਥੋੜ੍ਹਾ ਜਿਹਾ ਖੱਬੇ ਹੱਥ ਹੋਵੇ ਤੇ ਇੱਕ ਛੋਟੀ ਜਿਹੀ ਗਲੀ ਆਉਂਦੀ ਸੀ। ਉਸ ਗਲੀ ਚੋਂ ਲੰਘ ਜਾਓ ਤੇ ਚੌਂਕ 'ਚ ਆ ਜਾਂਦੇ ਸੀ ਤੇ ਖੱਬੇ ਹੱਥ ਧਾਰੋਵਾਲ ਮਹੱਲਾ ਸੀ, ਜਿਹੜਾ ਸਿਆਲਕੋਟ ਦਾ ਪੁਰਾਣਾ, ਜਿਸ ਤਰ੍ਹਾਂ ਚੱਕੀ ਆਲਾ ਮਹੱਲਾ, ਉਸ ਤਰ੍ਹਾਂ ਪੁਰਾਣਾ ਮਹੱਲਾ ਸੀ।
ਅੱਛਾ ਜੀ, ਕੀ ਨਾਂ ਸੀ ਮਹੱਲੇ ਦਾ?
ਉਹ ਹਾਂ, ਧਾਰੋਵਾਲ ਕਹਿੰਦੇ।
ਧਾਰੋਵਾਲ ਮਹੱਲਾ।
ਹਾਂ।
ਠੀਕ ਹੈ। ਅੱਛਾ, ਸਕੂਲ 'ਚ ਜਦ ਜਾਂਦੇ ਪੜ੍ਹਨ, ਕਿੰਨੀ ਕਲਾਸਾਂ ਕੀਤੀਆਂ ਲਾਸਟ?
ਮੈਂ ਚਾਰ ਪੜ੍ਹੀਆਂ ਸੀ, ਪੰਜਵੀਂ ਦਾਖਲ ਹੋਏ ਸੀ ਜਦੋਂ ਪਾਕਿਸਤਾਨ ਬਣਿਆ।
ਪਾਕਿਸਤਾਨ ਬਣ ਗਿਆ। ਤੇ ਜਮਾਤੀ ਮੁਸਲਮਾਨਾਂ ਦੇ ਮੁੰਡੇ ਵੀ ਆ ਸਨ?
ਉਹ ਮੁੰਡੇ ਸੀ, ਮੁੰਡੇ ਉਹ ਸੀ, ਉੱਥੇ ਕੁੜੀਆਂ ਨਾਲ ਕੋਈ, ਕੁੜੀਆਂ ਤੇ ਬਹੁਤ ਘੱਟ ਸਕੂਲ।
ਮੁੰਡੇ ਮੁਸਲਮਾਨ ਪੜ੍ਹਦੇ ਸਨ?
ਸਾਰੇ ਪੜ੍ਹਦੇ ਸੀ।
ਅੱਛਾ, ਕੋਈ ਨਾਂ ਚੇਤੇ ਉਹਨਾਂ ਚੋਂ?
ਨਾਂ ਨਹੀਂ ਯਾਦ।
ਕੋਈ ਯਾਰ ਬਣਿਆ ਹੋਏ?
ਉਹ ਯਾਰ ਬਣਾਏ ਨਹੀਂ, ਰੋਜ਼ ਲੜਾਈ ਹੁੰਦੀ ਸੀ ਉਹਨਾਂ ਨਾਲ।
ਅੱਛਾ, ਲੜ ਪੈਂਦੇ ਸੀ?
ਅਸੀਂ ਸੰਗ 'ਚ ਜਾਂਦੇ ਸੀ ਨਾ, ਇਸ ਕਰਕੇ ਦਿੱਕਰਾਂ ਵਾਲਿਆਂ ਕੋਲੋਂ ਡਰਦੇ ਸੀ।
ਅੱਛਾ।
ਤੇ ਹਿੰਦੂਆਂ ਦੇ ਮੁੰਡੇ?
ਮੁੰਡੇ ਠੀਕ ਸੀ।
ਹਿੰਦੂਆਂ ਦੇ ਮੁੰਡੇ, ਕੋਈ ਨਾਂ ਚੇਤੇ ਉਹਨਾਂ ਦੇ, ਜਮਾਤੀਆਂ ਦੇ?
ਹਾਂ, ਸਾਡੇ ਨਾਲ ਮੁੰਡਾ ਸਿਕੰਦਰ ਬਲ ਰਾਹੀ ਕਿੱਥੇ ਐਸੀ, ਉਹਦਾ ਨਾਂ ਚਮਨ ਲਾਲ ਸੀ। ਮੈਂ ਹੋਰ ਜੈਨੀ ਸਨ ਦੋ ਤਰ੍ਹਾਂ ਇਹਨਾਂ ਦੇ ਘਰ, ਇਹ ਪੜ੍ਹਦੇ ਹੁੰਦੇ ਸੀ।
ਠੀਕ ਹੈ। ਤੇ ਜਦੋਂ ਪਾਕਿਸਤਾਨ ਬਣਿਆ, ਰੌਲੇ ਪਏ, ਤੇ ਕਿਵੇਂ ਸ਼ਹਿਰ ਚੋਂ ਨਿਕਲੇ ਤੁਸੀਂ ਸਿਆਲਕੋਟ?
ਹਾਂਜੀ। ਤੇ 12 ਤਰੀਕ ਨੂੰ, 12 ਅਗਸਤ ਨੂੰ ਅੱਗ ਲੱਗੀ ਹੈ। ਪਹਿਲਾਂ ਸਾਰਾ ਸ਼ਾਂਤੀ ਰਹੀ।
ਪਹਿਲਾਂ ਸਾਰੇ ਮਿਲ ਜੁਲ ਕੇ ਰਹਿੰਦੇ ਸਨ।
ਸਾਰੇ ਕੋਈ ਪਤਾ ਨਹੀਂ ਸੀ ਕਿ ਕਿਸੇ ਨੇ ਬਾਹਰ ਜਾਣਾ ਘਰੋਂ। 12 ਤਰੀਕ ਨੂੰ ਆ ਕੇ ਅੱਗਾਂ ਲੱਗੀਆਂ ਜੀ ਸਾਰੇ ਸਿਆਲਕੋਟ ਦੇ ਬਾਜ਼ਾਰਾਂ ਨੂੰ।
12 ਅਗਸਤ ਨੂੰ ਅੱਗਾਂ ਲੱਗਣੀਆਂ ਸ਼ੁਰੂ ਹੋ ਗਈਆਂ।
ਹਾਂ, ਤੇ 13 ਨੂੰ ਅਸੀਂ ਨੱਸ ਆਏ। ਅਸੀਂ ਉਸ ਗੱਡੀ 'ਚ ਆਏ ਹਾਂ ਜਿਹੜੀ ਜੰਮੂ ਨੂੰ ਜਾਣੀ ਸੀ ਤੇ ਉਹ ਡਿਰੇਲ ਹੋ ਗਈ ਸੀ ਛਾਉਣੀ ਆ।
ਕਿੱਥੇ ਹੋ ਗਈ ਸੀ?
ਜੰਮੂ Sialkot ਕੈਂਟ।
ਅੱਛਾ ਜੀ।
ਛਾਉਣੀ 'ਚ।
ਹਾਂ।
ਉੱਥੇ ਗੱਡੀ ਆ ਕੇ ਡਿਰੇਲ ਹੋ ਗਈ ਸੀ।
ਅੱਛਾ ਜੀ।
ਉਹ ਗੱਡੀ ਡਿਰੇਲ 'ਚ ਹੀ ਅਸੀਂ ਸੀ, ਉਹਦੇ ਤੋਂ ਸਾਰਾ ਸਿਆਲਕੋਟ ਹੀ ਸੀ ਸਰ ਉਧਰ ਨੂੰ। ਸਾਰੇ ਛੱਡ ਕੇ ਆ ਗਏ ਸੀ।
ਫਿਰ ਤੁਸੀਂ ਜੰਮੂ ਆਏ?
ਫਿਰ ਉਹ ਗੱਡੀ 'ਚ ਉੱਥੋਂ ਚੱਲਣੀਆਂ ਸ਼ੁਰੂ ਹੋਈਆਂ, ਕੈਂਪ ਬਣ ਗਿਆ ਸੀ ਉੱਥੇ। ਕੈਂਪ ਬਣ ਗਿਆ, ਉਹਦੇ ਲਈ ਉਹ ਗੱਡੀਆਂ ਜਾਣੀਆਂ ਸ਼ੁਰੂ ਹੋ ਗਈਆਂ, ਕੋਈ ਅੰਮ੍ਰਿਤਸਰ ਨੂੰ ਜਾਂਦੀ ਆ ਤਾਂ ਜਾਂ ਲਾਹੌਰ ਨੂੰ ਜਾਂਦੀਆਂ, ਕੋਈ ਜੰਮੂ ਵੱਲ ਜਾਂਦੇ ਸੀ।
ਠੀਕ।
ਅਸੀਂ ਜੰਮੂ ਵੱਲ ਚਲੇ ਗਏ।
ਅੱਛਾ, 12 ਅਗਸਤ ਨੂੰ ਜਿਹੜਾ ਹਮਲੇ ਹੋਏ ਸ਼ੁਰੂ, ਸਿਰਫ ਅੱਗਾਂ ਹੀ ਲਾਈਏ ਕਿ ਕਤਲ ਵੀ ਕੀਤਾ ਮਾਰਿਆ ਵੀ?
ਅੱਬਾ ਗੱਲ ਹਾਂ, ਜਿਸ ਵੇਲੇ ਸਟੇਸ਼ਨ ਤੇ ਸੀ ਤੇ ਵਜ਼ੀਰਾਬਾਦ ਕੋਈ ਜਲਨਗਰ ਤੋਂ ਕਰਤਾਰਪੁਰ ਐਡੀ ਕੁ ਦੂਰ ਸੀ। ਉੱਥੇ ਅੱਜ ਵੀ ਬੜਾ ਸਮਾਨ ਬਣਦਾ, ਕਟਲਰੀ ਵਗੈਰਾ ਉੱਥੇ ਬਣਦਾ, ਕਟਲਰੀ ਦਾ ਕੰਮ ਹੁੰਦਾ। ਉਹ ਉੱਥੋਂ ਇੱਕ ਗੱਡੀ ਵੱਡੀ ਦੀ ਆਈ ਸੀ।
ਉਹ ਸਿਆਲਕੋਟ ਆਈ ਸੀ?
ਹਾਂ, ਸਿਆਲਕੋਟ ਆਈ ਸੀ ਤੇ ਉਹ ਗੱਡੀ ਚੋਂ ਅਸੀਂ 22 ਆਦਮੀ ਬਚੇ ਹੋਏ ਸੀ।
ਬਾਕੀ ਸਾਰੇ ਕਤਲ ਹੋ ਗਏ ਸਨ।
ਕਤਲ ਹੋ ਗਏ ਸੀ। ਉਹਨਾਂ ਸੰਭੜਿਆਲ ਦੀ ਨਹਿਰ, ਅੱਛਾ, ਖੱਬੇ ਹੱਥ। ਖੱਬੇ ਹੱਥ ਜਾਓ ਤੇ ਵਜ਼ੀਰਾਬਾਦ ਦਾ ਸਟੇਸ਼ਨ ਆਉਂਦਾ ਸੀ, ਉਸ ਤੋਂ ਪਹਿਲਾਂ ਸੰਭੜਿਆਲ ਦੀ ਨਹਿਰ ਸੀ।
ਹਾਂਜੀ।
ਅਸੀਂ ਨਹਾਤੇ ਰਹੇ ਉਹਦੇ ਚਨਾਬ, ਚਨਾਬ ਪਰ ਵਾਲੀ ਚਨਾਬ ਉਹਦਾ ਨਾਂ ਹੈ।
ਅੱਛਾ ਜੀ, ਨਹਾਉਂਦੇ ਹੁੰਦੇ ਸੀ?
ਨਹਾਤੇ ਸੀ, ਉਹ ਬੜੀ ਡੂੰਘੀ ਸੀ, ਉਹ ਬੱਚੇ ਸੀ, ਉਹ ਮਾਸਟਰ ਪੜ੍ਹ ਸਕਦੇ ਸੀ।
ਅੱਛਾ, ਤਰ ਲੈਂਦੇ ਸੀ ਵੈਸੇ? ਤਾਰੀ ਆਉਂਦੀ ਸੀ?
ਨਹੀਂ ਤਾਂ 7 12 ਸਾਲ ਉਹ ਕੋਲ ਕੋਲ ਜਗ੍ਹਾ ਨਹੀਂ ਨਾ ਕੋਈ।
ਨਹੀਂ। ਠੀਕ ਹੈ।
ਨਾ ਐਕ ਸਾਡੇ ਅਸੀਂ ਬਾਬੇ ਦੀ ਬੇੜੀ ਦੇ ਨਾਲ ਬਹਿੰਦਾ ਸੀ। ਬਾਬੇ ਦੀ ਬੇੜੀ ਜਿਹੜੀ ਨਾਲਾ ਐਕ ਦੇ ਉੱਤੇ ਸੀ, ਸੰਸਕਾਰ ਵੀ ਉੱਥੇ ਹੀ ਹੁੰਦੇ ਸੀ।
ਠੀਕ।
ਤੇ ਉੱਥੋਂ ਨਹਾ ਧੋ ਕੇ ਮੱਥਾ ਟੇਕਣਾ ਤੇ ਘਰ।
ਅੱਛਾ, ਫਿਰ ਸਿਆਲਕੋਟ ਆ ਗਏ ਜੰਮੂ, ਰਸਤੇ 'ਚ ਕੋਈ ਹਮਲਾ ਤਾਂ ਨਹੀਂ ਹੋਇਆ?
ਹਾਂਜੀ।
ਰਸਤੇ 'ਚ ਕੋਈ ਹਮਲਾ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਹ ਜੰਮੂ।
ਸੇਫ ਆ ਗਏ।
ਫਿਰ ਮਿਲਟਰੀ ਨੇ ਉੱਥੇ ਸਾਨੂੰ ਆ ਗਿਆ, ਇੱਕ ਪੰਜਾਬ ਚ ਆ ਗਏ।
ਫਿਰ ਪੰਜਾਬ 'ਚ ਇੱਥੇ ਆਏ ਕੀ?
ਫਿਰ ਗੁਰਦਾਸਪੁਰ ਰਹੇ ਅਸੀਂ।
ਅੱਛਾ, ਪਹਿਲਾਂ ਗੁਰਦਾਸਪੁਰ ਰਹੇ, ਦੀਨਾਨਗਰ?
ਹਾਂਜੀ।
ਦੀਨਾਨਗਰ ਤਹਿਸੀਲ 'ਚ?
ਦੀਨਾ ਨਹੀਂ, ਗੁਰਦਾਸਪੁਰ ਦਾ ਡਿਸਟ੍ਰਿਕਟ ਹੈ ਗੁਰਦਾਸਪੁਰ ਦਾ ਡਿਸਟ੍ਰਿਕਟ।
ਸ਼ਹਿਰ 'ਚ ਰਹੇ? ਨਹੀਂ, ਤੁਸੀਂ ਰਹੇ ਸ਼ਹਿਰ ਵਿੱਚ ਰਹੇ?
ਅਸੀਂ ਸ਼ਹਿਰ ਚ ਰਹੇ, ਝੂਲੇ ਮਹਿਲ ਦੇ ਕੋਲ।
ਅੱਛਾ ਜੀ। ਉੱਥੇ
ਉਹ ਵੀ ਨਾਂ ਸੁਣਿਆ ਨਾ ਕਿ ਨਹੀਂ ਝੂਲੇ ਮਹਿਲ ਦਾ?
ਹਾਂ, ਸੁਣਿਆ ਝੂਲਤਾ ਮਹਿਲ।
ਇਹ ਤੇ ਦੇਖਿਆ ਨਾ, ਸਾਡਾ ਘਰ ਐਡੀ ਕੁ ਦੂਰ ਸੀ, 50 ਗਜ ਤੇ।
ਕਿਹੜਾ ਮਹੱਲਾ ਸੀ?
ਮਤਲਬ ਉਹ ਝੂਲਾ ਮਹਿਲ ਹੀ ਕਹਾਉਂਦਾ ਸੀ।
ਬਸ ਝੂਲਤਾ, ਝੂਲਾ ਮਹਿਲ, ਠੀਕ ਹੈ।
ਇਹ ਝੂਲਾ ਮਹਿਲ ਸੀ ਦੇ ਸਾਹਮਣੇ ਦਾ ਲੱਗਾ ਗਲੀ ਦੇ ਘਰ। ਮੈਂ ਹੋ ਕੇ ਆਇਆ ਹੁਣ ਪਿੱਛੇ।
ਉੱਥੇ ਘਰ ਤੁਹਾਨੂੰ ਜਿਹੜਾ ਘਰ ਅਲਾਟ ਹੋਇਆ ਸੀ Sialkot ਦੇ ਖੱਬੇ ਹੈ।
ਨਹੀਂ, ਬਾਹਰ ਵੀ ਉੱਥੇ ਵੈਸੇ ਕੋ ਘਰ ਮਿਲ ਗਿਆ ਉੱਥੇ, ਹਿੰਦੂਆਂ ਦੇ ਮਕਾਨ ਚ ਰਹਿੰਦੇ ਰਹੇ ਪਹਿਲਾਂ।
ਠੀਕ ਹੈ। ਫਿਰ ਇੱਥੇ ਕਿਵੇਂ ਪੁੱਜੇ ਆ Jalandhar Basti 9 ਚ?
ਜਲੰਧਰ ਦੇ ਸਾਡੇ ਫਾਦਰ ਇੱਥੇ ਆ ਕੇ ਕੰਮ ਕਰਨ ਲੱਗ ਪਏ ਸਪੋਰਟਸ ਦਾ, ਤੇ ਫਿਰ ਹਾਂ, ਉਹ ਫਿਰ ਅਸੀਂ ਇੱਥੇ ਆ ਗਏ।
ਉਹੀ ਖੇਡਾਂ ਦਾ ਜਿਹੜਾ ਕੰਮ ਹੈ ਇੱਥੇ ਸ਼ੁਰੂ ਕਰ ਦਿੱਤਾ, ਸਿਰਫ ਰਾਅ ਮਟੀਰੀਅਲ ਵੇਚਣਾ।
ਨਹੀਂ, ਇੱਥੇ ਜਾ ਕੇ ਅਸੀਂ ਬੈਡਮਿੰਟਨ ਟੈਨਿਸ ਦਾ ਕੰਮ ਸ਼ੁਰੂ ਕੀਤਾ।
ਠੀਕ ਹੈ। ਜੰਮੂ ਕਿਵੇਂ ਆਏ?
ਜੰਮੂ ਉਹ ਟ੍ਰੇਨ ਆਉਂਦੀ ਸੀ ਨਾ
ਪਹਿਲਾਂ ਆਏ ਗੁਰਦਾਸਪੁਰ। ਹਾਂਜੀ, ਗੁਰਦਾਸਪੁਰੋਂ ਫਿਰ
ਗੁਰਦਾਸਪੁਰੋਂ ਇੱਥੇ ਜਲੰਧਰ ਆ ਗਏ, ਇੱਥੇ ਆ ਕੇ ਦਾਖਲ ਹੋ ਗਏ।
ਜਲੰਧਰ ਆ ਗਏ। ਅੱਛਾ, ਜੰਮੂ ਤੋਂ ਜਦੋਂ ਆਏ ਗੁਰਦਾਸਪੁਰ, ਜਿਹੜਾ ਰੌਲੇ ਪਏ ਸੀ, ਉੱਥੇ ਪੈਦਲ ਹੀ ਆਏ?
ਅਸੀਂ ਤਾਂ ਨਹੀਂ ਜੀ, ਮਿਲਟਰੀ ਦੀਆਂ ਕਾਨਵਾਏ ਚੱਲਦੀਆਂ ਸੀ, ਉਹ ਬਹੁਤ 150 ਕਿਲੋਮੀਟਰ ਕਿੱਥੋਂ ਆ ਜਾਣਾ ਸੀ।
ਚੱਲਦੀਆਂ ਸੀ ਉਹਨਾਂ ਨਾਲ। ਠੀਕ।
ਉਹਨਾਂ ਕਾਨਵਾਏ ਚਲਾਈਆਂ।
ਤੁਹਾਡੇ ਜਿਹੜੇ ਪਰਿਵਾਰ ਨੇ, ਟੱਬਰ ਨੇ, ਸਾਰੇ ਪੂਰੇ ਆ ਗਏ ਦੁਕਾਨਦਾਰਾਂ ਦੇ, ਬਚਾਅ ਹੋ ਗਿਆ ਪੂਰਾ?
ਹਾਂ, Sialkot ਵੀ ਨੁਕਸਾਨ ਬਹੁਤ ਘੱਟ ਹੋਇਆ। ਅਗਰ ਇਹ ਗੱਡੀ ਵੱਢੀ ਜਾਂਦੀ ਤੇ ਤੁਹਾਨੂੰ ਸਿਆਲਕੋਟ ਦਾ ਆਦਮੀ ਨਹੀਂ ਮਿਲਦਾ।
ਜਿਹੜੀ ਗੱਡੀ ਤੁਸੀਂ ਆਏ ਹੋ ਉਹ ਸੇਫ ਆ ਗਈ ਵੈਸੇ।
ਜਿਹੜੀ ਗੱਡੀ ਉਹ ਬਚਾਅ ਹੋ ਗਿਆ, ਮਿਲਟਰੀ ਸਟੇਸ਼ਨ ਸੀ।
ਅੱਛਾ, ਜਿਸ ਤਰ੍ਹਾਂ ਤੁਹਾਡੀਆਂ ਖੇਡਾਂ ਦੇ ਸਮਾਨ ਦੀਆਂ ਦੁਕਾਨਾਂ ਸਨ ਉੱਥੇ, ਕਾਰੋਬਾਰ ਸੀ, ਤੇ ਮੁਸਲਮਾਨਾਂ ਦਾ ਵੀ ਹੋਏਗਾ ਕਾਰੋਬਾਰ?
ਹਾਂ ਹਾਂ, ਕਾਰੋਬਾਰ ਮੁਸਲਮਾਨ ਬੜਾ ਦੱਸਿਆ ਗਿਆ, ਸ਼ੇਖ ਫਜ਼ਲ ਇਲਾਹੀ ਸਾਡਾ ਬੈਠਾ ਦਾ ਕੰਮ ਕਰਦਾ ਸੀ ਬੜਾ ਵਧੀਆ।
ਸ਼ੇਖ ਫਜ਼ਲ, ਅੱਛਾ ਜੀ,
ਸ਼ੇਖ ਫਜ਼ਲ ਇਲਾਹੀ।
ਸ਼ੇਖ ਫਜ਼ਲ ਇਲਾਹੀ ਤੁਹਾਡੇ ਨਾਲ ਕੰਮ ਕਰਦਾ ਸੀ?
ਨਹੀਂ, ਨਾਲ ਉਹਦੀ ਦੁਕਾਨ ਸੀ, ਕਾਰਖਾਨਾ ਸੀ ਬੜਾ ਵੱਡਾ, ਬਹੁਤ ਆਦਮੀ ਵਧੀਆ ਸੀ।
ਠੀਕ ਹੈ, ਆਪਸ ਵਿੱਚ ਵਧੀਆ ਭਾਈਚਾਰਾ ਸੀ, ਮਿਲ ਜੁਲ ਕੇ ਰਹਿੰਦੇ ਸੀ।
ਆ ਭਾਈ ਤਾਂ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ। ਕਿਸੇ ਨੂੰ ਪਤਾ ਸਾਡੇ Sialkot 12 ਅਗਸਤ ਨੂੰ ਹੋਇਆ ਰੌਲਾ।
ਸਿਰਫ 12 ਅਗਸਤ ਨੂੰ ਪਿਆ ਰੌਲਾ, ਪਹਿਲਾਂ ਸਾਰੇ ਅਮਨ ਅਮਾਨ ਨਾਲ ਰਹਿੰਦੇ ਸਨ।
ਬੜੇ ਪਤਾ ਹੀ ਨਹੀਂ ਸੀ ਕਿਸੇ ਨੂੰ। 13 ਤਰੀਕ ਨੂੰ ਸਵੇਰੇ ਨੱਸੇ ਨੱਸੇ ਜਾਂਦੇ।
ਠੀਕ ਹੈ। ਅੱਛਾ, Sialkot ਜਿਵੇਂ ਹੈਗੇ ਸਾਲੇਵਾਨ ਦਾ ਵਸਾਇਆ ਪੁਰਾਣਾ ਸ਼ਹਿਰ ਹੈ, ਉਹ ਕਿਲ੍ਹਾ ਉਹਦਾ ਹੀ ਹੋਏਗਾ?
ਉਹਦਾ ਹੀ ਹੋ ਸਕਦਾ। ਸਲਵਾਨ ਰਾਜਾ ਹੁੰਦਾ ਸੀ,
ਹਾਂ, ਸਲਵਾਨ, ਸਲਵਾਨ, ਸਾਲੇਵਾਨ, ਪੂਰਨ ਦਾ।
ਸਲਵਾਨ ਹੁੰਦਾ।
ਹਾਂ,
ਪੂਰਨ ਭਗਤ ਦਾ ਖੂਹ ਉੱਥੋਂ ਥੋੜ੍ਹਾ ਜਿਹਾ 8-9 ਕਿਲੋਮੀਟਰ ਸੀ Sialkot.
ਠੀਕ। ਅੱਛਾ ਅੱਛਾ, ਵੇਖਿਆ ਤੁਸੀਂ, ਜਾਂਦੇ ਰਹੇ?
ਹਾਂ, ਇਹਨਾਂ ਅੰਦਰ ਨਹਾਉਣ ਗਏ।
ਅੱਛਾ, ਉਸਤਾਦ ਕਿਹੜਾ ਸੀ ਸਕੂਲ ਚ, ਨਾਂ ਚੇਤੇ ਕਿਸੇ ਮਾਸਟਰ ਦਾ?
ਰੱਬ ਰਾਮ ਰੱਖਾ ਮੈਂ ਮਾਸਟਰ ਰਾਮ ਰੱਖਾ ਬਾਗ।
ਰਾਮ ਰੱਖਾ ਮੱਲ।
ਹਾਂ, ਉਹ ਚੌਥੀ ਸਾਨੂੰ ਅਸੀਂ ਉਹਦੇ ਕੋਲ ਪੜ੍ਹਦੇ ਹੁੰਦੇ।
ਉਹ ਕਿੱਥੋਂ ਦਾ ਸੀ? ਉਹ ਕਿੱਥੋਂ ਆਉਂਦਾ ਸੀ?
ਉਹ ਵੀ ਸ਼ਹਿਰ 'ਚ ਹੀ ਰਹਿੰਦਾ ਸੀ।
ਹੋਰ ਕਿਸੇ ਮਾਸਟਰ ਦਾ ਨਾਂ ਚੇਤੇ ਹੈ?
ਨਹੀਂ,
ਨਹੀਂ।
ਉਹ ਚੌਥੀ ਦਾ ਉਹ ਹੋਸ਼ ਹੁੰਦੀ ਹੈ, ਪਹਿਲੀਆਂ ਦੇ ਕਲਾਸਾਂ ਕਰ ਪਹਿਲੀਆਂ ਦੂਜੀਆਂ ਇਸ ਤਰ੍ਹਾਂ।
ਅੱਛਾ, ਫਿਰ ਤੁਸੀਂ ਜਦੋਂ ਵਿਹਲ ਮਿਲਦੀ ਸੀ ਆਪਣੇ ਪਿਤਾ ਨਾਲ ਪਿੰਡ ਝਾਟੋਕੇ ਜਾਂਦੇ ਹੁੰਦੇ ਸੀ ਫਿਰ?
ਮੈਂ ਇਹ ਹਰ 2 ਮਹੀਨੇ ਝੱਟ ਹੋ ਕੇ ਹੀ ਰਹਿੰਦੇ ਸੀ।
ਹਰ 2 ਮਹੀਨੇ ਬਾਅਦ ਪਿੰਡ ਝਾਟੋਕੇ?
ਨਹੀਂ, ਜਦੋਂ ਛੁੱਟੀਆਂ ਹੁੰਦੀਆਂ ਸੀ।
ਛੁੱਟੀਆਂ ਦੇ। ਅੱਛਾ, ਸਕੂਲੋਂ ਛੁੱਟੀਆਂ ਪਈਆਂ ਤੇ ਝਾਟੋਕੇ ਚਲੇ ਜਾਣਾ।
ਹਾਂ, ਮਾਤਾ।
ਤੇ ਬਾਕੀ ਜਿਹੜਾ ਤੁਹਾਡਾ ਸ਼ਰੀਕਾ ਸੀ?
ਹਾਂ, ਦਾਦੀ ਸਾਡੀ ਲਾਏ, ਸਾਡੇ ਪੱਕੇ ਮਕਾਨ ਸਨ ਜੀ ਬੜੇ ਵੱਡੇ।
ਝਾਟੋਕੇ ਚ?
ਹਾਂ।
ਉਹ ਕਿੱਥੇ, ਕੋਈ ਹੈ ਨਿਸ਼ਾਨੀ ਉਹਦੀ ਕੋਈ ਯਾਦ?
ਯਾਦ ਪੂਰੀ ਹੈ ਕਿ ਤੁਹਾਨੂੰ ਕਹਿੰਦਾ ਅੱਲੜ ਟ੍ਰੇਨ ਫੜੋ, ਨਾਰੋਵਾਲ ਨੂੰ ਜਾਂਦੀ ਸੀ। ਡੇਰਾ ਬਾਬਾ ਨਾਨਕ ਨੂੰ ਆਉਂਦੀ ਸੀ ਨਾ ਉਹ।
ਹਾਂਜੀ ਹਾਂਜੀ।
ਤੇ ਉਹ ਅੱਲੜ ਪਹਿਲਾ ਸਟੇਸ਼ਨ ਸੀ ਅੱਲੜ, ਫਿਰ ਗੁੰਨਾ, ਫਿਰ ਚਵਿੰਡਾ। ਚਵਿੰਡੇ ਨੂੰ ਸਟੇਸ਼ਨ ਤੇ ਉਤਰਨਾ ਤੇ ਖੱਬੇ ਹੱਥ ਟਾਂਗੇ ਤੇ ਚੜ੍ਹਨਾ ਤੇ ਉਹ 2 4 3 4 ਕਿਲੋਮੀਟਰ ਸੀ।
ਤੁਹਾਡਾ ਜਿਹੜਾ ਘਰ ਸੀ ਉਹ ਕਿਹੜੇ ਪਾਸੇ ਸੀ ਪਿੰਡ ਦੇ?
ਖੱਬੇ ਹੱਥ, ਉਹ ਸੜਕ ਦੇ ਉੱਤੇ ਸੀ, ਜਿਸ ਤਰ੍ਹਾਂ ਸੜਕ ਦੇ ਇੱਕ ਮਕਾਨ ਨਾ ਐਸੇ ਤਰ੍ਹਾਂ ਸੀ, ਇਹਦੇ ਨਾਲ ਇੱਕ ਗਲੀ ਜਾਂਦੀ, ਪਿਆ ਜਿਹਾ ਜਾਂਦਾ ਸੀ।
ਜਿਹੜੀ ਸੜਕ ਆਉਂਦੀ ਸੀ ਸਿਆਲਕੋਟ ਤੋਂ, ਲਾਲੜ ਤੋਂ ਸਟੇਸ਼ਨ ਤੋਂ, ਉਹਦੇ ਉੱਤੇ ਘਰ ਸੀ।
ਉਹ ਆਹੋ। ਹਾਂ, ਉਹ ਆਹੋ, ਕੋਲ ਤੋਂ ਉਹ ਅੱਗੇ ਚਲੇ ਜਾਂਦੀ ਸੀ ਪਸਰੂਰ ਤੇ ਤਾਂ ਠੋਹ ਦੇ ਕੋਲੋਂ ਵੀ ਲੰਘ ਕੇ ਆਉਂਦੇ ਸੀ ਨਾ ਅਸੀਂ।
ਪੱਕਾ ਸੀ ਘਰ ਉਹ ਵੀ? ਹਾਂਜੀ, ਅੱਛਾ।
ਠੋਹ ਪਹਿਲਾਂ ਆਉਂਦਾ ਸੀ ਖੱਬੇ ਹੱਥ।
ਠੀਕ ਹੈ। ਇਹ ਘਰ ਪੱਕਾ ਸੀ ਸਾਰਾ ਪੂਰਾ?
ਪੂਰਾ ਪੱਕਾ।
ਤੇ ਇੱਥੇ ਦੇ ਜਿਹੜੇ ਤੁਹਾਡੇ ਸ਼ਰੀਕੇ ਦੇ ਚਾਚੇ ਬਾਬੇ ਸਨ, ਉਹ ਨਾਂ ਚੇਤੇ ਉਹਨਾਂ ਦੇ?
ਸਾਡਾ ਪਿਓ ਜਿਹੜਾ ਸੀ ਉਹ ਇਕੱਲਾ ਸੀ।
ਠੀਕ।
ਪਲੇਗ ਪਈ ਸੀ 1919 ਚ। ਉਹ ਸਾਰਾ ਟੱਬਰ ਵਿੱਚ ਸਾਡੀ ਦਾਦੀ ਬਚੀ ਸੀ ਤੇ ਇੱਕ ਸਾਡੇ ਤਾਇਆ ਜੀ ਬਚੇ ਸੀ ਪਿਓ ਦੇ।
ਅੱਛਾ ਜੀ।
ਉਹਨਾਂ ਦੀ ਇੱਕੋ ਵਾਰੀ ਮੈਂ ਸ਼ਕਲ ਦੇਖੀ ਹੈ, ਮੈਂ ਪਿੰਡ ਉਹ ਰਹਿੰਦੇ ਸੀ।
ਦਾਦਾ ਜੀ ਦੀ?
ਹਾਂ, ਦਾਦਾ ਤਾਇਆ ਜੀ, ਸਾਡੇ ਫਾਦਰ ਦੇ ਤਾਇਆ ਜੀ।
ਪੱਗ ਬੰਨ੍ਹਦੇ ਹੋਣੇ ਆ? ਪੱਗ ਬੰਨ੍ਹਦੇ ਸਨ?
ਹਾਂ, ਉਹ ਸਾਰੇ ਪੱਗਾਂ ਬੰਨ੍ਹਦੇ ਹੁੰਦੇ।
ਤੁਹਾਡੇ ਪਿਤਾ ਜੀ ਪੱਗ ਬੰਨ੍ਹਦੇ ਸਨ ਸਿਆਲਕੋਟ?
ਹਾਂ, ਇੱਥੋਂ ਤੱਕ ਬੰਨ੍ਹਦੇ। ਜਦੋਂ ਡੈਥ ਹੋਈ ਹੈ ਤਦ ਵੀ।
ਇੱਥੇ ਆ ਕੇ ਪੱਗ ਬੰਨ੍ਹਦੇ। ਅੱਛਾ ਜੀ।
ਉਹ ਦੁਕਾਨ ਤੇ ਬਹਿੰਦੇ ਹੁੰਦੇ।
ਇਹ ਵੀ ਕਦੋਂ ਬੰਦ ਹੋਈਆਂ ਪੱਗਾਂ ਬੰਨ੍ਹਣੀਆਂ?
ਉਹ ਬਾਬਾ ਉਹ ਜਿਹੜੇ ਮਾਰ ਗਏ, ਅੱਗੋਂ ਬੰਨ੍ਹਦਾ ਹੀ ਕੋਈ ਨਹੀਂ।
ਹਾਂ, ਸਭ ਲੋਕ ਬੰਨ੍ਹਦੇ ਸਨ।
ਪਹਿਲਾਂ ਸਭ ਲੋਕ ਬੰਨ੍ਹਦੇ।
ਠੀਕ ਹੈ। ਤੁਸੀਂ ਬੰਨ੍ਹ ਕੇ ਵੇਖੀ ਜ਼ਿੰਦਗੀ 'ਚ ਪੱਗ?
ਮੈਨੂੰ ਅੱਜ ਵੀ ਮੈਂ ਫਸਟ ਕਲਾਸ ਪੱਗ ਆਪਣੇ ਵਿਆਹ 'ਚ ਆਪ ਹੀ ਬੰਨ੍ਹ ਕੇ ਬੰਨ੍ਹੀ।
ਅੱਛਾ ਜੀ, ਵਿਆਹ ਗਏ ਪੱਗ ਬੰਨ੍ਹ ਕੇ?
ਪੱਗ ਉਹ ਤਾਂ ਕੋਈ ਵੀ ਹੋਵੇ, ਸਾਰੇ ਪੱਗ ਬੰਨ੍ਹ ਕੇ ਜਾਂਦੇ, ਭਾਵੇਂ ਹਿੰਦੂ ਹੋਵੇ ਭਾਵੇਂ ਸਰਦਾਰ।
ਹਾਂ।
ਠੀਕ ਹੈ।
ਸੇਰਾ ਤੇ ਬਦਨਾਮ ਹੈ।
ਹਾਂ। ਅੱਛਾ, ਜਿਹੜਾ ਝਾਟਕ ਪਿੰਡ ਸੀ, ਉਹਦੇ ਕੋਈ ਨਾਂ ਚੇਤੇ ਨੇ ਸਰਦਾਰਾਂ ਦੇ? ਸਰਦਾਰ ਵੀ ਹੋਣਗੇ ਉੱਥੇ?
ਨਹੀਂ, ਸਰਦਾਰ ਕੋਈ ਨਹੀਂ ਸੀ ਫੈਮਿਲੀ, ਰਾਜਪੂਤਾਂ ਦਾ ਪਿੰਡ।
ਹਿੰਦੂਆਂ ਦੇ ਪਿੰਡ ਸਾਰਾ? ਅੱਛਾ, ਰਾਜਪੂਤਾਂ ਦਾ ਹੀ। ਉਹ ਕੋਈ ਨਾਂ ਚੇਤੇ ਉਹਨਾਂ ਰਾਜਪੂਤਾਂ ਦਾ ਵੱਡੇ?
ਸਾਡੇ ਆਪਣੇ ਕੋਈ ਚਾਚੇ ਤਾਏ ਆਏ ਸਨ, ਦੇਸ ਰਾਜ ਸੀ, ਨਾਗਰਮਲ ਸੀ, ਉਹ ਬਸ ਇਹੋ ਦੋ ਤਿੰਨਾਂ ਦਾ ਨਾਂ ਯਾਦ ਆ।
ਤੇ ਲੰਬੜਦਾਰ?
ਲੰਬੜਦਾਰ ਦੇ ਨਾਂ ਨਹੀਂ ਯਾਦ, ਛੋਟੇ ਹੁੰਦੇ ਹੀ ਤੋਂ ਜਾਣਾ ਪਿੰਡ ਜਾਣਾ, ਛੁੱਟੀਆਂ ਵਧਾਣੀਆਂ, ਘਰ ਆਏ।
ਛੋਟੇ। ਅੱਛਾ, ਜਿਹੜਾ ਘਰ ਤੁਹਾਡਾ ਸੀ ਸਿਆਲਕੋਟ ਗ੍ਰੀਨ ਸਟਰੀਟ ਵਿੱਚ, ਤੇ ਕਿੰਨੇ ਕਮਰੇ ਸਨ ਘਰ ਦੇ?
ਕਮਰੇ ਸੀ ਜੀ 1, 2, 3, ਤੇ ਦੋ ਕਮਰੇ ਤੇ ਇੱਕ ਰਸੋਈ ਥੱਲੇ, ਤੇ ਦੋ ਕਮਰੇ ਤੇ ਇੱਕ ਰਸੋਈ, ਬਰਾਂਡਾ ਉੱਤੇ, ਫਿਰ ਦੂਜੇ 'ਚ ਵੀ ਦੋ ਕਮਰੇ ਥੱਲੇ ਤੇ ਦੋ ਕਮਰੇ ਉੱਤੇ, ਤੇ ਬਰਾਂਡਾ ਨਾਲ, ਰਸੋਈਆਂ ਨਾਲ।
ਠੀਕ ਹੈ।
ਉਹਦੇ ਉੱਤੇ ਮੈਂ ਇੱਕ ਛਤਰੀ ਜਿੱਥੇ ਉੱਤੇ ਕੋਠੇ ਤੇ ਸੌਣਾ, ਬਾਹਰ ਝੋੜੀ ਤੇ ਇੱਕ ਮੰਜੇ ਉੱਤੇ ਰੱਖ ਕੇ।
ਅੱਛਾ, ਛਤਰੀ ਬਣਾਈ ਸੀ ਘਰ ਦੇ ਉੱਤੇ ਕੋਠੇ ਤੇ?
ਹਾਂ।
ਇਹ ਬਣਿਆ ਬਣਾਇਆ ਮਕਾਨ ਲਿਆ ਸੀ?
ਨਹੀਂ, ਬਣਾਇਆ ਸੀ ਸਾਡੀ ਦਾਦੀ ਨੇ ਬਣਾਇਆ।
ਬਣਾਇਆ ਸੀ। ਠੀਕ ਹੈ। ਤੇ ਤੁਹਾਡੇ ਨਾਲ ਗੁਆਂਢ ਚ ਕਿਹਦਾ ਮਕਾਨ ਸੀ?
ਤੇ ਲਾਇਆ ਤਾਂ ਦੁਰਗਾ ਦਾਸ ਦਾ ਸੀ।
ਦੁਰਗਾ ਦਾਸ, ਉਹ ਵੀ ਪੱਕਾ ਸੀ?
ਆਹ, ਉਹ ਵੀ ਪੱਕਾ। ਹੰਸਰਾਜ ਦਾ, ਚਿੜੀਆਂ ਵਾਲੇ ਦਾ ਸੀ। ਇਹ ਪੱਕੇ, ਸਾਰੇ ਮਕਾਨ ਪੱਕੇ ਸੀ, ਫਸਟ ਕਲਾਸ।
ਗਲੀ ਕਿੰਨੀ ਚੌੜੀ ਸੀ ਜਿੱਥੇ ਤੁਹਾਡਾ ਘਰ ਸੀ?
ਉਹ ਹੋਣੀ ਕੋਈ 7-8 ਫੁੱਟ, 8 ਕੁ ਫੁੱਟ।
ਛੋਟੀ ਗਲੀ ਸੀ।
ਛੋਟੀਆਂ ਗਲੀਆਂ ਸਨ।
ਘਰ ਵੇਖ ਲਿਆ ਸੀ ਆਪਣਾ?
ਹਾਂ।
ਵੀਡੀਓ ਆਈ ਸੀ ਬਣ ਕੇ?
ਹਾਂ।
ਪਛਾਣ ਲਿਆ ਸੀ ਘਰ?
ਹਾਂ।
ਅਜੇ ਵੀ ਪੱਕਾ ਹੀ ਉਸੇ ਤਰ੍ਹਾਂ ਹੀ?
ਨਹੀਂ, ਉਹ ਤੋਂ ਦੂਰੋਂ ਹੀ ਲੱਭਦਾ ਸੀ ਨਾ, ਉਹ ਸੜਕ ਤੋਂ ਦਿਖਾਉਂਦਾ ਸੀ ਨਾ ਮੋਟਰਸਾਈਕਲ।
ਹੂੰ। ਅੱਛਾ।
ਉੱਥੋਂ ਦੂਰ ਹੈ ਨਾ।
ਠੀਕ।
ਉਹ ਘੱਟ ਤੋਂ ਘੱਟ ਉਹਦਾ ਮੇਰਾ 125 ਗਜ ਸਾਹਮਣੇ ਟੱਕਰ ਸਾਹਮਣੇ।
ਦੂਰੋਂ ਵਿਖਾਉਂਦਾ ਸੀ। ਅੱਛਾ, ਘਰ ਦੇ ਅੰਦਰ ਨਹੀਂ ਗਿਆ ਕੈਮਰਾ?
ਨਾ ਨਾ, ਉਹ ਗਲੀ ਦਾ ਹੀ ਦੱਸਿਆ ਉਹਨੂੰ, ਕਿਹਾ ਨਾ ਇਸ ਗਲੀ ਨਹੀਂ ਮੁੜਨਾ।
ਹੂੰ।
ਉਹ ਚੌਥੀ ਗਲੀ ਸਾਨੂੰ ਲੈ ਗਿਆ ਸੀ। ਉਹਨੂੰ ਕਿਹਾ ਨਹੀਂ, ਇਹ ਨਹੀਂ ਹੈ, ਤੂੰ ਤੀਸਰੀ ਗਲੀ ਮੈਂ ਇਹ ਇੱਕ ਗਲੀ ਹੈ, ਦੁਕਾਨ ਜਿੱਥੇ ਉਹਨੂੰ ਦੱਸੀ ਮੇਰੀ ਸਾਡੀ।
ਹਾਂਜੀ।
ਉਹਦੇ ਬਾਅਦ ਉਹਨੂੰ ਮੈਂ ਦਿਖਾਇਆ, ਫਿਰ ਉਹਨੂੰ ਮੈਂ ਕਿਹਾ ਇਹ ਮੰਦਰ ਵਾਲੀ ਗਲੀ ਦੂਜੀ ਨੰਬਰ, ਤੀਜੀ ਗਲੀ ਦਾ ਸਾਹਮਣਾ ਮਕਾਨ ਹੈ।
ਸਾਹਮਣੇ ਮਕਾਨ ਸੀ ਗਲੀ ਦੇ ਬਿਲਕੁਲ ਸਾਹਮਣੇ।
ਉਹਨੇ ਫਿਰ ਦੱਸਿਆ, ਮੈਂ ਉਹਨੂੰ ਕਿਹਾ ਖੱਬੇ ਹੱਥ ਗਲੀ ਜਾਂਦੀ ਹੈ, ਕੂਚਾ ਬੰਦੀ ਲੱਗੀ ਹੋਈ ਹੈ, ਉਹ ਹਿੰਦੂਆਂ ਦਾ ਮਹੱਲਾ ਟੋਟਲੀ।
ਹੂੰ। ਹੂੰ। ਅੱਛਾ।
ਉਹ ਜਾ ਕੇ ਜਿੱਥੇ ਖੁੱਲਦਾ ਤੁਹਾਡੀ ਮਸਜਿਦ ਦੇ ਨਾਲ ਖੁੱਲਦਾ, ਮਸਜਿਦ ਦੇ ਨਾਲ।
ਹੂੰ। ਅੱਛਾ, ਇਹ ਗਲੀ ਹੈ ਉਹ ਅੱਗੇ ਮਸਜਿਦ ਦੇ ਕੋਲ ਖੁੱਲਦੀ ਜਾ ਕੇ।
ਖੁੱਲਦੀ ਹੈ ਜਾ ਕੇ ਉੱਥੇ ਚੌੜੀ ਜਗ੍ਹਾ ਗਲੀ ਹੈ ਜਾਂਦੀ ਕਾਫੀ।
ਅੱਛਾ, ਇੱਕ ਮੰਦਿਰ ਵੀ ਹੈ ਸੀ ਤੁਹਾਡੇ ਬਣਾਇਆ?
ਆਹ ਮੰਦਰ ਗਲੀ ਸਾਡੇ ਬਾਜ਼ਾਰ ਦੂਜੀ ਗਲੀ 'ਚ ਮੰਦਰ ਹੀ ਸੀ ਨਾ।
ਪੰਡਤਾਂ ਦਾ ਮੰਦਿਰ ਸੀ।
ਉੱਥੇ ਬਰਾਤਾਂ ਬਰੂਤਾਂ ਦਾ ਚਰਚ ਦਾ।
ਅੱਛਾ ਜੀ, ਬਰਾਤਾਂ ਹੁੰਦੀਆਂ ਸਨ।
ਬਾਹਰਲੇ ਪਾਸੇ ਬਰਾਤ, ਅੰਦਰਲੇ ਪਾਸੇ ਮੰਦਰ।
ਅੱਛਾ, ਤੁਹਾਡੇ ਗਲੀ ਮੁਹੱਲੇ ਦੇ, ਤੁਹਾਡੇ ਹਾਣ ਦੇ ਮੁੰਡੇ, ਕੋਈ ਚੇਤੇ ਨਾਂ ਉਹਨਾਂ ਦਾ?
ਉਹ ਸਾਡੇ ਮਾਮੇ ਦੇ ਮੁੰਡੇ ਸੀ, ਉਹਨਾਂ ਨਾਲ ਹੀ ਪੜ੍ਹਦੇ ਹੁੰਦੇ ਸੀ। ਦੇਵਰਾਜ ਮੇਰੇ ਨਾਲ ਪੜ੍ਹਦਾ ਸੀ। ਵੱਡਾ ਭਰਾ ਰਾਮ ਰਤਨ ਮੇਰੇ ਨਾਲ ਪੜ੍ਹਦਾ, ਉਹ ਵੱਡੇ ਭਰਾ ਨਾਲ ਪੜ੍ਹਦਾ ਹੁੰਦਾ ਸੀ। ਇੱਕ ਪ੍ਰੇਮ ਸੀ, ਤੇ ਇੱਕ ਜੀਤ ਸੀ। ਇਹ ਅਸੀਂ ਸਾਰੇ ਇੱਕੋ ਦੋਵਾਂ ਤਿੰਨਾਂ ਮਕਾਨਾਂ 'ਚ ਰਹਿੰਦੇ ਸੀ।
ਠੀਕ ਹੈ।
ਇਹਨਾਂ ਨਾਲ ਹੀ ਪਿਆਰ ਸੀ, ਇਹਨਾਂ ਨਾਲ ਹੀ ਖੇਡ। ਉਹਨਾਂ ਦੇ ਟਾਈਮ ਤੁਸੀਂ ਦੇਖੋ ਨਾ, 12 ਸਾਲ ਮਾਰਜਨ ਕਿੰਨਾ, ਉਦੋਂ 8-9 ਸਾਲ ਦੇ ਬੱਚੇ ਨੂੰ ਪਤਾ ਹੀ ਕੱਖ ਨਹੀਂ
ਪਤਾ ਹੀ ਕੱਖ ਨਹੀਂ ਹੁੰਦਾ ਸੀ।
ਨੰਗੇ ਭੌਂਦੇ ਹੁੰਦੇ ਸੀ ਸਾਰੇ 7-8 ਸਾਲ ਤੱਕ, ਕਿਸੇ ਨੂੰ ਪਤਾ ਹੀ ਨਹੀਂ ਸੀ।
ਹੁਣ ਜਿਹੜੇ ਸਾਰੇ ਗੁਆਂਢੀ ਨੇ ਤੁਹਾਡੇ ਇੱਥੇ ਸਿਆਲਕੋਟ ਇੱਥੇ ਆਏ
ਨਹੀਂ, ਇਹ ਸਰਬ ਪ੍ਰਕਾਸ਼ ਵਾਲੇ ਇੱਥੇ ਦੇ, ਉਹਨਾਂ ਦੀ ਦੁਕਾਨ ਸੀ ਸਾਡੇ ਨਾਲ। ਵੀ ਉੱਤਮ ਸਿੰਘ ਇੱਥੇ Basti nau ਸੀ, ਦੁਕਾਨ ਬੰਦ ਕਰਕੇ ਮਰ ਗਏ ਸਭ ਸਾਰੇ।
ਇਹ ਸਾਰੇ ਤੁਹਾਡੇ ਮੁਹੱਲੇ ਦੇ ਸਨ?
ਇਹ ਸਾਰੇ ਸਾਡੇ ਨਾਲ ਹੀ ਰਹਿੰਦੇ ਸੀ।
ਦੁਕਾਨਦਾਰ ਹੀ ਸਨ। ਇਹਨਾਂ ਨੇ ਇੱਥੇ ਖੇਡਾਂ ਦਾ ਸਮਾਨ ਸ਼ੁਰੂ ਕੀਤਾ?
ਹਾਂ, ਸਰਬ ਪ੍ਰਕਾਸ਼ ਵੀ।
ਸਪੋਰਟਸ ਹੀ ਹੈ।
ਸਪੋਰਟਸ ਦਾ ਨਾਲ ਹੀ ਆ ਕੋਈ, ਚੌਂਕ ਦੇ ਵਿੱਚ ਆ ਜਿਹੜਾ।
ਠੀਕ ਹੈ।
ਤੇ ਇਹਦੇ ਅਗਲੇ ਪਾਸੇ 100 ਗਜ 'ਚ ਵੀ ਉੱਤਮ ਸਿੰਘ ਐਂਡ ਸੰਸ। ਤੇ ਉਹ ਹੰਸਰਾਜ ਚਿੜੀਆ ਵਾਲਾ ਜਿਹੜਾ ਸੀ, ਉਹ ਦਿੱਲੀ ਜਾ ਕੇ ਸੈਟਲ ਹੋਇਆ।
ਅੱਛਾ, ਤੁਸੀਂ ਦਿੱਲੀ ਚਲੇ ਗਏ। ਠੀਕ ਹੈ। ਤੇ ਤੁਹਾਡਾ ਫਿਰ ਘਰ ਚੇਤੇ ਆਉਂਦਾ ਅੱਜ ਵੀ? ਘਰ ਚੇਤੇ ਆਉਂਦਾ ਤੁਹਾਨੂੰ?
ਹਾਂ, ਆਉਂਦਾ, ਆਉਂਦਾ, ਸਿਆਲਕੋਟ ਦੀ ਹਰ ਗਲੀ ਯਾਦ ਆਉਂਦੀ। ਸਾਡਾ ਜਿਹੜਾ, ਸਾਡਾ ਉਹ ਘਰ ਕੋਈ 4 ਕਿਲੋਮੀਟਰ ਤੇ ਸੀ ਸਕੂਲ।
ਅੱਛਾ, ਪੈਦਲ ਜਾਣਾ ਸਕੂਲ?
ਹਾਂ, ਜਦੋਂ ਅਸੀਂ ਸਟੇਸ਼ਨ ਤੋਂ ਨਿਕਲ ਕੇ ਸੱਜੇ ਖੱਬੇ ਹੱਥ ਘਰ ਨੂੰ ਹੋ ਜਾਵੇ, ਸੱਜੇ ਹੱਥ ਚਲੇ ਜਾਓ, ਕੋਈ ਮੀਲ 1.5 ਮੀਲ ਤੇ ਕਚਹਿਰੀਆਂ ਆ ਜਾਂਦੀਆਂ ਨੇ। ਕਚਹਿਰੀਆਂ ਸੱਜੇ ਹੱਥ ਸੀ ਤੇ ਅਸੀਂ ਖੱਬੇ ਹੱਥ ਮੁੜ ਜਾਂਦੇ ਸੀ ਤੇ ਉਹ ਜਾ ਕੇ ਤੇ ਗੰਡਾ ਸਿੰਘ ਹਾਈ ਸਕੂਲ ਸੀ। ਇੱਕ ਪਾਸੇ ਸਾਇਆ ਹੈ ਪੰਜਵੀਂ ਛੇਵੀਂ ਤੇ ਇੱਕ ਪਾਸੇ ਪ੍ਰਾਇਮਰੀ। ਅਸੀਂ ਪ੍ਰਾਇਮਰੀ 'ਚ ਪੜ੍ਹਦੇ ਸੀ।
ਅੱਛਾ, ਤੁਰ ਕੇ ਹੀ ਜਾਣਾ ਉਸ ਤੱਕ?
ਆਹੋ, ਤੁਰ ਹੀ। ਹੋਰ ਨਹੀਂ ਸਰਦਾਰ ਜੀ, ਬੱਚਾ ਜੰਮਦਾ, ਕਹਿੰਦਾ ਮੈਂ ਸਕੂਲ ਜਾਣਾ। ਕਹਿੰਦਾ ਸਕੂਲ ਕਿੱਥੇ ਆ? ਕਹਿੰਦਾ ਉੱਥੇ ਆ। ਕਹਿੰਦਾ ਤੇ ਰਕਸ਼ਾ ਹੈ ਬਾਹਰ, ਬੱਗੀ ਹੈ ਤੇ ਮੈਂ ਜਾਣਾ ਨਹੀਂ ਤੇ ਨਹੀਂ ਜਾਣਾ।
ਬੱਸਾਂ ਲਵਾਈਆਂ ਹੁਣ ਭਾਵੇਂ ਕਿਲੋਮੀਟਰ ਜਾਣਾ ਹੋਏ।
ਮੈਂ ਕਿਹਾ ਸਾਹਮਣੇ ਸਾਡੇ ਘਰ ਗਰਾਊਂਡ ਹੈ, ਫਿਰ ਉਹ ਘਰ ਦੇ ਸਾਹਮਣੇ। ਤੇ ਉਹਨੂੰ ਪੁੱਛਿਆ ਜਾਣਾ, ਕਹਿੰਦਾ ਬੱਗੀ ਤੇ ਜਾਵਾਂਗਾ, ਮੇਰਾ ਪੈਦਲ ਨਹੀਂ, ਸਿਰਫ ਗਰਾਊਂਡ ਹੈ ਇਸ ਤਰ੍ਹਾਂ ਹੀ।
ਅੱਛਾ, ਸਕੂਲ ਜਾਂਦੇ ਸੀ, ਕੀ ਕੀ ਲੈ ਕੇ ਜਾਂਦੇ ਸੀ ਨਾਲ? ਕਿੰਨੀਆਂ ਕਿਤਾਬਾਂ ਹੁਣ?
ਇੱਕ ਪਹਿਲਾ ਕਾਇਦਾ ਉਰਦੂ ਦਾ, ਅਲਫ਼ ਬੇ ਪੇ, ਦੂਜੀ ਦੇ ਵਿੱਚ ਦੂਜੀ ਦੀ ਇੱਕ ਕਿਤਾਬ ਹੁੰਦੀ ਸੀ ਛੋਟੀ ਜਿਹੀ, ਤੀਜੀ ਦੀ ਤੀਜੀ ਕਿਤਾਬ ਉਰਦੂ ਦੀ, ਚੌਥੀ ਦੀ ਚੌਥੀ ਕਿਤਾਬ, ਜਾਗਰਾਫੀ ਨਾਲ ਹੋਣਾ।
ٹھیک اے۔
ਜ਼ਬਾਨੀ ਜਾ ਜਾ ਕੇ ਹੀ ਪੜ੍ਹਾਉਂਦੇ ਹੁੰਦੇ ਸੀ।
ਬਹੁਤਾ ਜ਼ਬਾਨੀ ਪੜ੍ਹਾਉਂਦੇ ਸੀ।
ਦੇਖੋ ਜੀ, ਅੱਲੜ, ਗੁੰਨਾ, ਚਵਿੰਡਾ, ਪਸਰੂਰ, ਤੇ ਕਿਲ੍ਹਾ ਸੋਭਾ ਸਿੰਘ, ਫਿਰ ਇੱਕ ਮੁਸਲਮਾਨਾਂ ਦਾ ਪਿੰਡ ਦਾ ਨਾਂ ਸੀ, ਉਹਦਾ ਸਟੇਸ਼ਨ, ਫਿਰ ਕਰਤਾਰਪੁਰ, ਨਾਰੋਵਾਲ। ਨਾਰੋਵਾਲ ਦੇ ਬਾਅਦ ਫਿਰ ਡੇਰਾ ਬਾਬਾ ਨਾਨਕ।
ٹھیک اے۔
ਇਹ ਅੰਮ੍ਰਿਤਸਰ ਆਉਂਦੇ ਸੀ, ਇੱਥੋਂ ਜਾਂਦੇ ਹੁੰਦੇ ਸੀ, ਹਰਿਦੁਆਰ ਵਗੈਰਾ ਜਾਣਾ।
ਅੱਛਾ ਜੀ, ਠੀਕ ਐ। ਹੋਰ ਕੋਈ ਚੇਤੇ ਐ ਸਿਆਲਕੋਟ ਬਾਰੇ?
ਹੋਰ ਕੀ ਇਹਦੇ ਉੱਤੇ ਪੁੱਛਣਾ ਚਾਹੁੰਦੇ? ਅੱਛਾ, ਸਟੇਸ਼ਨੋਂ ਅਗਰ ਅਸੀਂ ਸੱਜੇ ਹੱਥ ਵਾਲੀ ਸ਼ਹਿਰ ਨੂੰ ਚੱਲ ਜਾਓ ਤੇ ਖੱਬੇ ਹੱਥ ਚੱਲ ਜਾਓ ਤੇ ਮਾਲ ਗੋਦਾਮ ਆਉਂਦਾ ਸੀ। ਮਾਲ ਗੋਦਾਮ ਦੇ ਸਾਹਮਣੇ ਇੱਕ ਸਿਨੇਮਾ ਸੀ, ਇੱਕ ਬਾਜ਼ਾਰ ਜਾਂਦਾ ਸੀ, ਉਹਦੇ 'ਚ ਵੀ ਨਾਲ ਦੂਜੇ ਪਾਸੇ ਸਿਨੇਮਾ ਸੀ। ਫਿਰ ਉਹ ਇੱਕ ਗਰਾਊਂਡ ਹੁੰਦੀ ਸੀ ਬੜੀ ਵੱਡੀ, ਉੱਥੇ ਦੁਸਹਿਰਾ ਲੱਗਦਾ ਹੁੰਦਾ ਸੀ, ਕਾਂਗੜੇ ਪਾਰ ਉਹਦਾ ਨਾਮ ਆ।
ਅੱਛਾ, ਉੱਥੇ ਮੇਲਾ
ਗਰਾਊਂਡ ਦਾ। ਹਾਂ, ਉੱਥੇ ਦੁਸਹਿਰਾ
ਮੇਲਾ ਲੱਗਦਾ ਉੱਥੇ।
ਉਹਦੇ ਨਾਲ ਛਾਉਣੀ ਸ਼ੁਰੂ ਹੋਈ।
ਰਾਮਲੀਲਾ ਵੀ ਉੱਥੇ ਲੱਗਦੀ ਸੀ?
ਹਾਂਜੀ।
ਰਾਮਲੀਲਾ?
ਰਾਮਲੀਲਾ ਸ਼ਹਿਰ 'ਚ ਹੁੰਦੀਆਂ ਸੀ, ਮੁਸਲਮਾਨਾਂ ਦਾ ਮਹੱਲੇ ਤਾਂ ਬਹੁਤਾ ਕਰਨ ਦੇ।
ਅੱਛਾ, ਨਹੀਂ ਸੀ ਕਰਨ ਦਿੰਦੇ?
ਨਹੀਂ, ਹਿੰਦੂਆਂ ਦੇ ਮਹੱਲੇ 'ਚ ਹੀ ਹੁੰਦੀ ਸੀ, ਥੋੜ੍ਹੀ ਬਹੁਤੀ ਬੱਚੇ ਕਰਦੇ।
ਥੋੜ੍ਹੀ ਬਹੁਤੀ ਹੋਈ। ਅੱਛਾ, ਇੱਕ ਮੇਲਾ ਲੱਗਦਾ ਸੀ ਬਾਬੇ ਦੀ ਬੇਰ ਇੱਕ।
ਬਾਬੇ ਦੀ ਬੇਰੀ ਦੇ ਸਾਰੇ ਹੀ ਮੇਲੇ ਲੱਗਦੇ ਸੀ। ਅਸੀਂ ਬਸੰਤ ਵੀ ਉੱਥੇ ਹੀ ਦੇਖਣ ਜਾਂਦੇ। ਝੀਕ ਤਲਾਅ ਦੇ ਨਾਲ ਸੀ ਨਾ ਉਹ ਸਮਾਧ, ਉੱਥੋਂ ਦਾ ਸੀ ਨਾ।
ਅੱਛਾ, ਜਦੋਂ ਸਿਆਲਕੋਟ ਰਹਿੰਦੇ ਸੀ ਕਦੀ, ਉਦੋਂ ਕਹਿੰਦੇ ਸੀ ਲਾਰੀ ਬੱਸ ਨੂੰ, ਲਾਰੀ ਝੂਟਾ ਲਿਆ ਸੀ ਕਦੀ?
ਲਾਰੀ 'ਚ, ਆਹੋ, ਉਹ ਜੰਮੂ ਕਟੜਾ ਅਸੀਂ ਗਏ ਸੀ ਨਾ ਵੈਸ਼ਨੋ, ਤੇ ਉਹ ਫਿਰ ਲਾਰੀ 'ਚ ਹੀ ਗਏ।
ਸਿਆਲਕੋਟੋਂ?
ਨਾ, ਕਟੜੇ, ਜੰਮੂ।
ਜੰਮੂ ਗਏ ਫਿਰ ਲਾਰੀ 'ਚ ਬਹਿ ਕੇ।
ਹਾਂ, ਕਟੜੇ ਜਾਂਦੇ ਸੀ।
ਛੋਟੀ ਹੁੰਦੀ ਸੀ ਬੱਸ?
ਆਹੋ, ਉਹਦੇ ਦੋ ਕਲਾਸਾਂ ਹੁੰਦੀਆਂ ਸੀ। ਜਿਹੜੀ ਤੇ ਪਿੱਛੇ ਹੁੰਦੀ ਸੀ ਡਰਾਈਵਰ ਦੇ, ਉਹਦੇ ਵਿੱਚ ਖਾਨਾ ਇੰਨਾ ਕੁ ਬਣਿਆ ਹੁੰਦਾ, ਉਹਦੇ ਚਾਰ ਸੀਟਾਂ ਹੁੰਦਾ ਸੀ, ਉਹ ਇੰਟਰ ਕਲਾਸ ਹੁੰਦੀ ਸੀ।
ਕਿੰਨਾ ਟਾਈਮ ਲੱਗਦਾ ਸੀ?
ਉਦੋਂ 20-25 ਕਿਲੋਮੀਟਰ ਦਾ ਮੀਲ ਨਾਲ ਤੁਰਦੀ।
ਪੈਸਿਆਂ ਨਾਲ ਕਿਰਾਇਆ ਲੱਗਦਾ ਸੀ, ਠੀਕ ਐ। ਹਾਂ। ਹੋਰ ਖੁਸ਼ ਹੋ?
ਲਾਹੌਰ ਵੀ ਬੱਸ ਜਾਂਦੇ ਹੁੰਦੇ, ਬੜਾ
ਅੱਛਾ, ਲਾਹੌਰ ਵੀ ਬੱਸ ਜਾਂਦੀ ਸੀ ਉੱਥੋਂ?
ਲਾਹੌਰ ਜਾਂਦੀ। ਤੁਹਾਨੂੰ ਦੱਸਿਆ ਸਟੇਸ਼ਨ ਦੇ ਬਿਲਕੁਲ ਸਾਹਮਣੇ।
ਸਿਆਲਕੋਟ ਤੋਂ ਇਲਾਵਾ ਤੁਸੀਂ ਜੇ ਦੇਖਿਆ ਜੰਮੂ, ਤੇ ਉਸ ਤੋਂ ਇਲਾਵਾ ਹੋਰ ਕੋਈ ਸ਼ਹਿਰ ਵੇਖਿਆ ਸੀ?
ਮੈਂ ਆਪਾਂ ਉਹ ਕਿਲ੍ਹਾ ਸੋਭਾ ਸਿੰਘ ਦੇਖਿਆ ਸੀ।
ਅੱਛਾ, ਕਿਲ੍ਹਾ ਸੋਭਾ ਸਿੰਘ ਗਏ ਹੋ। ਹੋਰ ਲਾਹੌਰ ਨਹੀਂ ਗਏ?
ਨਹੀਂ, ਨਹੀਂ, ਬਾਕੀ ਹੈ ਛੋਟੇ ਛੋਟੇ ਜੀ।
ਠੀਕ ਐ। ਚਲੋ ਠੀਕ ਹੋ ਗਿਆ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ। ਸਤਿ ਸ਼੍ਰੀ ਅਕਾਲ।